ਸੰਦੇਸ਼ ਲੈ ਕੇ ਚੱਲਨੇ ਆ ਵਨਨੈਸ ਦਾ, ਮੋਹਾਲੀ ਤੋਂ ਲੈ ਕੇ ਦਰਬਾਰ ਸਾਹਿਬ ਤੱਕ ਨਾ, ਇਹ ਪੰਜ ਜ਼ਿਲ੍ਹਿਆਂ 'ਚ ਹੋ ਕੇ ਯਾਤਰਾ ਜਾਣੀ ਹੈ ਇਹ, ਤੇ ਮੈਨੂੰ ਪੂਰੀ ਉਮੀਦ ਹੈ ਰਸਤੇ ਦੇ ਵਿੱਚ ਸੰਗਤ ਦਾ ਬਹੁਤ ਜ਼ਿਆਦਾ ਪਿਆਰ ਔਰ ਆਸ਼ੀਰਵਾਦ ਮਿਲਣ ਵਾਲਾ।
Wheel chair ਦੇ ਉੱਤੇ ਜ਼ਿੰਦਗੀ ਬਤੀਤ ਕਰਤੀ ਇਹਨਾਂ ਨੇ ਹਨਾ, ਤੇ ਕਾਫੀ ਦਰਦ ਦਿਲ ਦੇ ਵਿੱਚ ਲੈ ਕੇ ਚੱਲੇ ਆ। ਪੰਜਾਬ ਦੇ ਲੋਕ ਕੀ ਲੱਗਦਾ ਅੱਗੇ ਆਉਣਗੇ, ਮਦਦ ਕਰਨਗੇ ਇਹੋ ਜਿਹੇ ਲੋਕਾਂ ਦੀ ਹੋਰ?
ਇਹ ਸੇਵਾ ਨਾ ਸੱਚੀ ਕਹਾਂ ਸ਼ਬਦ ਨਾਲ ਜੋੜਨਾ ਸਹੀ ਤਾਂ ਨਹੀਂ, ਬੜੀ ਗੰਦਗੀ ਦੇ ਵਿੱਚ ਚੱਲਦੀ ਹੈ, ਚੌਵੀ ਚੌਵੀ ਘੰਟੇ ਮਲ ਮੂਤਰ ਮਵਾਦ ਦੇ ਵਿੱਚ ਚੱਲਦੀ ਹੈ, ਤਾਂ ਕਰਕੇ ਸੇਵਾ ਦੇ ਵਿੱਚ ਕੋਈ ਹੱਥ ਪਾਉਣਾ ਨਹੀਂ ਚਾਹੁੰਦਾ। ਇਹ ਉਹ ਪੇਸ਼ੈਂਟ ਹੁੰਦੇ ਜਿਨ੍ਹਾਂ ਨੂੰ ਆਪਣਿਆਂ ਨੇ ਛੱਡਤਾ ਹੁੰਦਾ, ਜਿਨ੍ਹਾਂ ਨੂੰ ਸਮਾਜ ਨੇ ਛੱਡਤਾ ਹੁੰਦਾ, ਇਹਨਾਂ ਦੇ ਨਾਲ ਕੋਈ ਨਹੀਂ ਹੁੰਦਾ। ਵਿਕਲਾਂਗ ਬੰਦੇ ਨਾਲ ਦੋਸਤੀ ਕਰਦਾ ਹੀ ਨਹੀਂ ਕੋਈ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ wheel chair ਤੇ?
मेरे को उनतीस साल हो गए wheel Chair पे।
ਕਿਵੇਂ ਕੱਢੇ ਉੱਨੀ ਸਾਲ ਉਨੱਤੀ ਸਾਲ ਜਿਹੜੇ ਤੁਸੀਂ ਕਹਿ ਰਹੇ ਹੋ?
तो उन दिनों तो बहुत बड़े मुश्किलात थे, लेकिन धीरे धीरे समाज में मैसेज आ रही है कि स्पाइनल इंजरी क्या है, लोगों को भी पता चल रहा है। और जैसे ये संस्था है सर्व ह्यूमैनिटी सर्व गॉड, चाहे ऐसी संस्थाएं हैं तो जो अब लोगों की मदद कर रहे हैं। तो इसमें सबसे एक बहुत बड़ी परेशानी इसमें एक बेड सोल होता है कि चूँकि हम ज़्यादातर बैठते रहते हैं, हमारी ब्लड सप्लाई नहीं रहती है, तो हमारे एक ज़ख्म आता है, उस ज़ख्म को होने में एक महीना लगता है, लेकिन ठीक होने में एक एक दो दो साल लगते हैं।
ਹਾਂ,
तो फिर जो गरीब बंदे हैं वो इतना लंबा इलाज नहीं कर सकते।
ਗੱਲ ਕੀਤੀ ਜਾਵੇ ਚਾਰ wheel chair ਦੇ ਉੱਤੇ ਤੁਸੀਂ ਮੌਜੂਦ ਹੋ, ਕਾਫੀ ਦਰਦ ਤੁਸੀਂ ਸਹਿਆ ਹੈਗਾ, ਤੇ ਹੁਣ ਉਹ ਲੋਕਾਂ ਦੇ ਲਈ ਤੁਸੀਂ ਆਵਾਜ਼ ਬੁਲੰਦ ਕਰ ਰਹੇ ਹੋ ਤਾਂ ਜੋ ਉਹਨਾਂ ਦਾ ਇਲਾਜ ਹੋ ਸਕੇ ਜੋ ਤੁਹਾਡੇ ਵਰਗੇ ਮਰੀਜ਼ ਨੇ। ਕੀ ਸੰਦੇਸ਼ ਲੈ ਕੇ ਇਹ ਯਾਤਰਾ ਜਿਹੜੀ ਸ਼ੁਰੂ ਕਰਨ ਜਾ ਰਹੇ ਹੋ?
ਤੇ ਸਾਡਾ ਜਿਹੜਾ ਸੰਦੇਸ਼ ਹੈਗਾ ਤੇ ਸਪਾਈਨਲ ਕੋਰਡ ਦੇ ਜਾਂ ਕੋਈ ਵੀ ਅਪਾਹਜ ਭੈਣ ਭੈਣ ਭਾਈ ਕੋਈ ਵੀ ਘਰ ਘਰ ਦੇ ਵਿੱਚ ਕਿਤੇ ਕੈਦ ਹੈਗਾ ਜਾਂ ਕੋਈ ਪ੍ਰੋਬਲਮ ਆ ਰਹੀ ਹੈ ਉਹਨੂੰ, ਜਾਂ ਉਹਦੇ ਰੁਜ਼ਗਾਰ ਦੇ ਵਿੱਚ ਪ੍ਰੋਬਲਮ ਆ ਰਹੀ ਹੈਗੀ ਆ, ਠੀਕ ਹੈ ਜੀ, ਤੇ ਉਸ ਦੇ ਲਈ ਅਸੀਂ ਫੰਡ ਰੇਜ਼ ਕਰਨ ਜਾ ਰਹੇ ਹੈਗੇ।
ਮੁਸ਼ਕਿਲ ਇਹੀ ਹੈ ਜੀ, ਸਾਡਾ ਲੈਟਰਨ ਬਾਥਰੂਮ ਦਾ ਸਾਰਾ ਯੂਰੀਨ ਦਾ ਕੋਈ ਕੰਟਰੋਲ ਨਹੀਂ ਹੈਗਾ, ਪਤਾ ਨਹੀਂ ਕਦ ਵੀ ਹੋ ਸਕਦਾ। ਪੈਪ ਲੱਗੇ ਹੋਏ ਆ, ਕਈ ਵਾਰ ਸਾਹ ਦੀ ਗੈਸ ਦੀ ਪ੍ਰੋਬਲਮ ਹੋ ਜਾਂਦੀ ਆ, ਲੈਟਰਿੰਗ ਦੀ ਲੱਗ ਜਾਂਦੀ ਆ ਵੀਰ ਕਈਆਂ ਨੂੰ।
The unmute ਦੇਖ ਰਹੇ ਹੋ ਤੁਸੀਂ, ਮੈਂ ਤਜਿੰਦਰ ਚੰਦੀ ਇਸ ਵਕਤ ਮੋਹਾਲੀ ਮੌਜੂਦ ਹਾਂ, ਜਿੱਥੇ ਗੁਰਦੁਆਰਾ ਸਿੰਘ ਸ਼ਹੀਦਾਂ ਸੁਹਾਨਾ ਤੋਂ ਇੱਕ ਯਾਤਰਾ ਜਿਹੜੀ ਰਵਾਨਾ ਹੋ ਰਹੀ ਹੈ। ਇਹ ਯਾਤਰਾ ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਊਗੀ ਤੇ ਯਾਤਰਾ ਦੇ ਵਿੱਚ ਚਾਰ ਸ਼ਖਸ ਨੇ ਜੋ ਕਿ wheel chair ਦੇ ਉੱਤੇ ਨੇ। ਤਸਵੀਰ ਤੁਹਾਨੂੰ ਦਿਖਾ ਦਿੰਨੇ ਆ ਪਹਿਲਾਂ, ਹਾਂ, ਇਹ ਚਾਰ ਸ਼ਖਸ ਨੇ, ਚਾਰ ਵੀਰ ਨੇ ਜਿਹੜੇ ਅੱਜ ਇੱਥੋਂ ਯਾਤਰਾ ਸ਼ੁਰੂ ਕਰਨ ਜਾ ਰਹੇ ਨੇ। ਦੋ ਸੌ ਇੱਕੀ ਕਿਲੋਮੀਟਰ ਦੀ ਯਾਤਰਾ ਹੈ ਜਿਹੜੀ ਪੰਜ ਦਿਨਾਂ ਦੇ ਵਿੱਚ ਸਮਾਪਤ ਹੋਵੇਗੀ ਤੇ ਰੀੜ੍ਹ ਦੀ ਹੱਡੀ ਦੀਆਂ ਸੱਟਾਂ ਦੇ ਨਾਲ ਜਿਹੜੇ ਅ, ਵੀਰ ਨੇ ਇਹ ਸੰਬੰਧ ਰੱਖਦੇ ਨੇ। ਕਾਫੀ ਪ੍ਰੋਬਲਮ ਫੇਸ ਆਈ ਆ, ਕਾਫੀ ਦਰਦ ਸਹਿਆ ਇਹਨਾਂ ਨੇ ਤੇ ਹੁਣ ਉਹਨਾਂ ਮਰੀਜ਼ਾਂ ਦੀ ਜਿਹੜੀ ਹੈਲਪ ਆ ਉਹ ਕਿਵੇਂ ਅੱਗੇ ਹੋ ਸਕਦੀ ਆ, ਉਸ ਦੇ ਲਈ ਫੰਡ ਵਗੈਰਾ ਇਕੱਠੇ ਕਰਨ ਦੇ ਲਈ ਆ ਪੰਜਾਬ ਵਾਸੀਆਂ ਨੂੰ ਅਪੀਲ ਹੈ ਜਿਹੜੀ ਯਾਤਰਾ ਦੇ ਰਾਹੀਂ ਕੀਤੀ ਜਾ ਰਹੀ ਆ। ਗੱਲਬਾਤ ਕਰ ਲੈਂਦੇ ਆ ਵੀ ਆ, ਕੀ ਸੰਦੇਸ਼ ਹੈਗਾ ਇਸ ਯਾਤਰਾ ਦਾ ਤੇ ਆ, ਕਿਹੜੀ ਸੁਸਾਇਟੀ ਹੈ ਜਿਹੜੀ ਉਹਨਾਂ ਦੀ ਮਦਦ ਕਰ ਰਹੀ ਹੈ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈਗਾ ਮਨੀਸ਼ ਕੁਮਾਰ ਤੇ ਜਿਹੜੀ ਸਾਡੀ ਸੁਸਾਇਟੀ ਜਾਂ ਸੰਸਥਾ ਦਾ ਨਾਮ ਹੈਗਾ ਉਹ ਸਰਵ ਹਿਊਮੈਨਿਟੀ ਸਰਵ ਗੋਡ, ਮਾਨਵਤਾ ਦੀ ਸੇਵਾ, ਰੱਬ ਦੀ ਸੇਵਾ। ਤੇ ਸੈਂਟਰ ਚੱਲ ਰਿਹਾ ਹੈਗਾ ਸਾਡਾ, ਜਾਂ ਕਹਿ ਦਈਏ ਆਸ਼ਰਮ ਚੱਲ ਰਿਹਾ ਖਰੜ ਦੇ ਨੇੜੇ ਪਿੰਡ ਮਦਨਹੇੜੀ ਜਿਸ।
ਠੀਕ ਹੈ ਵੀਰ ਜੀ, ਅ, ਅ, ਗੱਲ ਕੀਤੀ ਜਾਵੇ ਚਾਰ wheel Chair ਦੇ ਉੱਤੇ ਤੁਸੀਂ ਮੌਜੂਦ ਹੋ, ਕਾਫੀ ਦਰਦ ਤੁਸੀਂ ਸਹਿਆ ਹੈਗਾ ਤੇ ਹੁਣ ਉਹ ਲੋਕਾਂ ਦੇ ਲਈ ਤੁਸੀਂ ਆਵਾਜ਼ ਬੁਲੰਦ ਕਰ ਰਹੇ ਹੋ ਤਾਂ ਜੋ ਉਹਨਾਂ ਦਾ ਇਲਾਜ ਹੋ ਸਕੇ ਜੋ ਤੁਹਾਡੇ ਵਰਗੇ ਮਰੀਜ਼ ਨੇ। ਕੀ ਸੰਦੇਸ਼ ਲੈ ਕੇ ਇਹ ਯਾਤਰਾ ਜਿਹੜੀ ਸ਼ੁਰੂ ਕਰਨ ਜਾ ਰਹੇ ਹੋ?
ਹਾਂਜੀ, ਸੰਦੇਸ਼ ਤਾਂ ਇਹੀ ਹੈ ਵੀ ਲੋਕਾਂ ਦੇ ਵਿੱਚ ਇੱਕ ਅਵੇਅਰਨੈਸ ਪਹੁੰਚਾਉਣਾ ਹੈਗਾ ਵੀ ਜਿੱਦਾਂ ਦੇ ਇੱਦਾਂ ਸਾਡੇ ਵਰਗੇ ਪੇਸ਼ੈਂਟ ਕਾਫੀ ਤਰ੍ਹਾਂ ਦੇ ਆਪਣੇ ਘਰਾਂ ਦੇ ਵਿੱਚ ਬੈਠੇ ਹੈਗੇ ਆ, ਉਹਨਾਂ ਨੂੰ ਬਾਹਰ ਕੱਢਣਾ ਹੈਗਾ। ਤੇ ਲੋਕ ਜਿਹੜੇ ਜਿੱਦਾਂ ਵੀ ਕੋਈ ਕੋਈ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ ਹੈਗਾ, ਠੀਕ ਹੈ, ਹੁਣ ਸਾਡੇ ਏਡੀ ਵੱਡੀ ਸੱਟ ਲੱਗੀ ਹੈਗੀ ਆ ਤਾਂ ਫਿਰ ਵੀ ਸਾਡਾ ਮਨੋਬਲ ਡੋਲਿਆ ਨਹੀਂ ਹੈਗਾ ਤੇ ਉਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਉਹ ਆਪ ਹੀ ਰਿਹਾ ਹੈਗਾ। ਤੇ ਅਸੀਂ ਉਹਨਾਂ ਨੂੰ ਜਗਾਉਣਾ ਚਾਹੁੰਦੇ ਹੈਗੇ ਹਾਂ। ਤੇ ਜੋ ਨਸ਼ਿਆਂ ਨਸ਼ਿਆਂ ਦਾ ਆਪਣਾ ਦਰਿਆ ਵਗਦਾ ਹੈਗਾ ਪੰਜਾਬ ਦੇ ਵਿੱਚ, ਤੇ ਉਹਦੇ ਉੱਤੇ ਵੀ ਸੰਦੇਸ਼ ਦਿੰਦੇ ਹੈਗੇ ਵੀ ਇਸ ਨੂੰ ਠੱਲ੍ਹ ਪਾਈ ਜਾਵੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਤੇ ਸਾਡਾ ਜਿਹੜਾ ਸੰਦੇਸ਼ ਹੈਗਾ ਤੇ ਸਪਾਈਨਲ ਕੋਰਡ ਦੇ ਜਾਂ ਕੋਈ ਵੀ ਅਪਾਹਜ ਭੈਣ ਭੈਣ ਭਾਈ ਕੋਈ ਵੀ ਘਰਾਂ ਘਰ ਦੇ ਵਿੱਚ ਕਿਤੇ ਕੈਦ ਹੈਗਾ ਜਾਂ ਕੋਈ ਪ੍ਰੋਬਲਮ ਆ ਰਹੀ ਹੈ ਉਹਨੂੰ, ਜਾਂ ਉਹਦੇ ਰੁਜ਼ਗਾਰ ਦੇ ਵਿੱਚ ਪ੍ਰੋਬਲਮ ਆ ਰਹੀ ਹੈਗੀ ਆ, ਠੀਕ ਹੈ ਜੀ, ਤੇ ਉਸ ਦੇ ਲਈ ਅਸੀਂ ਫੰਡ ਰੇਜ਼ ਕਰਨ ਜਾ ਰਹੇ ਹੈਗੇ ਹਾਂ ਵੀ ਇਹਨਾਂ ਲੋਕਾਂ ਦੇ ਲਈ ਅਸੀਂ ਰੁਜ਼ਗਾਰ ਇੱਕ ਛੱਤ ਦੇ ਥੱਲੇ ਰੁਜ਼ਗਾਰ ਵੀ ਦਈਏ ਤੇ ਇਹਨਾਂ ਦੀ ਐਕਸਰਸਾਈਜ਼ ਵੀ ਹੋਵੇ, ਜੇਕਰ ਬੈੱਡ ਸੋਰ ਹੋ ਗਿਆ ਤਾਂ ਉਹਨਾਂ ਦਾ ਟਰੀਟਮੈਂਟ ਵੀ ਹੋਵੇ। ਤੇ ਉਸ ਤੋਂ ਬੈੱਡ ਸੋਰ ਹੋਣ ਤੋਂ ਬਾਅਦ ਵੀ ਯੂਰਿਨ ਦੀ ਪ੍ਰੋਬਲਮ ਰਹਿੰਦੀ ਹੈਗੀ, ਬਾਥਰੂਮ ਦੀ ਪ੍ਰੋਬਲਮ ਆ, ਕਾਫੀ ਤਰ੍ਹਾਂ ਦੀ ਦਿੱਕਤਾਂ ਸਾਨੂੰ ਝੇਲਣੀਆਂ ਪੈਂਦੀਆਂ ਹੈਗੀਆਂ ਤੇ ਹੋਰ ਵੀ ਕਾਫੀ ਤਰ੍ਹਾਂ ਦੀ ਮਤਲਬ ਇੱਦਾਂ ਦੀਆਂ ਪ੍ਰੋਬਲਮ ਸਾਨੂੰ ਝੇਲਣੀਆਂ ਪੈਂਦੀਆਂ। ਅਸੀਂ ਚਾਹੁੰਦੇ ਹੈਗੇ ਵੀ ਉਹ ਇੱਕ ਹੀ ਛੱਤ ਦੇ ਥੱਲੇ ਹੀ ਸਾਰਿਆਂ ਦਾ ਮਤਲਬ ਉੱਥੇ ਨਿਪਟਾਰਾ ਹੋਵੇ, ਹਰ ਇੱਕ ਸਾਡਾ ਡਾਕਟਰ ਮਤਲਬ ਛੱਤ ਦੇ ਥੱਲੇ ਹੋਵੇ, ਠੀਕ ਹੈ। ਤੇ ਜਿੰਨੇ ਵੀ ਭੈਣ ਭਾਈ ਬੈਠੇ ਹੈਗੇ ਆ, ਆਪਾਂ ਇੱਕ ਇੱਕ ਨੂੰ ਘਰੇ ਜਾ ਕੇ ਰੁਜ਼ਗਾਰ ਨਹੀਂ ਦੇ ਸਕਦੇ ਹੈਗੇ, ਤਾਂ ਅਸੀਂ ਚਾਹੁੰਦੇ ਹੈਗੇ ਵੀ ਇੱਕ ਹੀ ਛੱਤ ਥੱਲੇ ਉਹਨਾਂ ਨੂੰ ਰੁਜ਼ਗਾਰ ਵੀ ਮਿਲੇ ਔਰ ਇਲਾਜ ਵੀ ਮਿਲੇ।
ਠੀਕ ਹੈ ਜੀ। ਸੋ ਸਾਡੇ ਨਾਲ ਹੋਰ ਵੀਰ ਵੀ ਅ, ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਯਾਤਰਾ ਅੱਜ ਸ਼ੁਰੂ ਕਰਨ ਜਾ ਰਹੇ ਨੇ, ਕਿੰਨੀ ਕੁ ਅ, ਜਿਹੜੀ ਮੁਸ਼ਕਲ ਆ ਸਕਦੀ ਉਹ ਵੀ ਦੱਸਣਗੇ। ਅ, ਵੀਰ ਜੀ, ਕੀ ਨਾਮ ਹੈ ਤੁਹਾਡਾ?
ਸਰਦਾਰ ਅਮਰੀਕ ਸਿੰਘ, ਅਨੰਦਪੁਰ ਸਾਹਿਬ ਤੋਂ ਜੀ। ਮੁਸ਼ਕਿਲ ਇਹੀ ਹੈ ਜੀ, ਸਾਡਾ ਲੈਟਰਨ ਬਾਥਰੂਮ ਦਾ ਸਾਰਾ ਯੂਰੀਅਨ ਦਾ ਕੋਈ ਕੰਟਰੋਲ ਨਹੀਂ ਹੈਗਾ।
ਪਤਾ ਨਹੀਂ ਕਦ ਵੀ ਹੋ ਸਕਦਾ, ਪੈਪ ਲੱਗੇ ਹੋਏ ਆ, ਕਈ ਵਾਰ ਸਾਹ ਦੀ ਗੈਸ ਦੀ ਪ੍ਰੋਬਲਮ ਹੋ ਜਾਂਦੀ ਆ, ਲੈਟਰਿੰਗ ਦੀ ਲੱਗ ਜਾਂਦੀ ਆ ਵੀਰ, ਕਈਆਂ ਨੂੰ ਕਈਆਂ ਨੂੰ ਹਰ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਆ ਸਪਾਈਨਲ ਕੋਰਡ ਇੰਜਰੀ ਵਿੱਚ।
ਠੀਕ ਹੈ। ਆ ਵੀਰ ਜੀ, ਗੱਲ ਕੀਤੀ ਜਾਵੇ, ਤੁਸੀਂ ਵੀਲ ਚੇਅਰ ਤੇ ਹੋ, ਕਾਫੀ ਦਰਦ ਹੰਢਾਇਆ, ਸੱਟ ਲੱਗੀ ਤੁਹਾਡੇ, ਹਾਂ, ਪਰ ਜਿਹੜੇ ਲੋਕ ਤੁਰ ਫਿਰ ਸਕਦੇ ਆ, ਉਹ ਵੀ ਯਾਤਰਾ ਚਲੋ ਕਰਦੇ ਹੈਗੇ ਆ। ਕੀ ਲੱਗਦਾ ਵੀ ਜਿਹੜੇ ਲੋਕ ਤੁਹਾਨੂੰ ਇਹ ਦੇਖ ਰਹੇ ਨੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ, ਤੁਹਾਡੇ ਵਰਗੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ?
ਜ਼ਰੂਰ ਆਉਣਾ ਚਾਹੀਦਾ ਜੀ। ਇਸੇ ਕਰਕੇ ਸਿੱਖਿਆ ਜਿਹੜੇ ਲੋਕ ਆਪਣੀਆਂ ਅਧਰੂਨੀਆਂ ਟੈਨਸ਼ਨਾਂ 'ਚ ਘਰੇ ਬ- ਬਹੁਤ ਦੁਖੀ ਰਹਿੰਦੇ ਨੇ, ਕਈ ਡਿਪਰੈਸ਼ਨ 'ਚ ਚੱਲ ਜਾਂਦੇ ਨੇ, ਉਹ ਸਾਡੇ ਵੱਲ ਦੇਖ ਕੇ ਉਹਨਾਂ ਨੂੰ ਬਹੁਤ ਮੋਟੀਵੇਸ਼ਨ ਮਿਲੂਗਾ ਕਿ ਅਸੀਂ ਕਿਵੇਂ ਆਪਣਾ ਸਪਾਈਨਲ ਵੀਲਚੇਅਰ 'ਤੇ ਬੈਠ ਕੇ ਵੀ ਇੰਨਾ ਦੋ ਸੌ ਇੱਕੀ ਕਿਲੋਮੀਟਰ ਹਰਿਮੰਦਰ ਸਾਹਿਬ ਜਾ ਰਹੇ ਨੇ। ਸਾਨੂੰ ਦੇਖ ਕੇ ਬਹੁਤ ਅੱਗੇ ਜਨਰੇਸ਼ਨ ਨਸ਼ੇ ਪੱਤੇ ਤੋਂ ਵੀ ਦੂਰ ਰਹਿਣਗੇ। ਹਰ ਭੈਣ ਭਰਾ ਨੂੰ ਇਹੀ ਅਰਦਾਸ ਆ, ਸਰਬੱਤ ਦੇ ਸਾਡੇ ਅੰਗਹੀਣ ਦਿਵਿਆਂਗ ਸਾਥੀਆਂ ਦਾ ਜ਼ਰੂਰ ਸਾਥ ਦਿਓ। ਅਤੇ ਸਰਕਾਰ ਨੂੰ ਵੀ ਫਿਰ ਬੇਨਤੀ ਆ ਜੀ, ਸਾਡੀ ਜਿਹੜੀ ਅੰਗਹੀਣ ਪੈਨਸ਼ਨ ਆ ਉਹ ਪੱਚੀ ਸੌ ਰੁਪਈਆ ਕੀਤੀ ਜਾਵੇ, ਸਪਾਈਨਲ ਕੋਰਡ ਦੀ ਪੰਜ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
मेरा नाम दिलदार अहमद है जी, मैं कश्मीर से रह हाँ, मेरे को उनतीस साल हो गए wheel Chair पे।
ਠੀਕ ਹੈ, ਕਸ਼ਮੀਰ ਤੋਂ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਵੀਲ ਚੇਅਰ ਤੇ? ਉਨੱਤੀ ਸਾਲ। ਕਿਵੇਂ ਕੱਢੇ ਉੱਨੀ ਸਾਲ, ਉਨੱਤੀ ਸਾਲ ਜਿਹੜੇ ਤੁਸੀਂ ਕਹਿ ਰਹੇ ਹੋ?
तो उन दिनों तो बहुत बड़े मुश्किलात थे, लेकिन धीरे धीरे समाज में मैसेज आ रही है कि स्पाइनल इंजरी क्या है, लोगों को भी पता चल रहा है। और जैसे ये संस्था है सर्व ह्यूमैनिटी सर्व गाड, चाहे ऐसी संस्थाएं हैं तो जो अब लोगों की मदद कर रहे हैं। तो इसमें सबसे एक बहुत बड़ी परेशानी इसमें एक बेड सोल होता है कि चूँकि हम ज़्यादातर बैठते रहते हैं, हमारी ब्लड सप्लाई नहीं रहती है, तो हमारे एक ज़ख्म आता है, उस ज़ख्म को होने में एक महीना लगता है, लेकिन ठीक होने में एक एक दो दो साल लगते हैं।
ਠੀਕ ਹੈ, ਹਾਂ,
तो फिर जो गरीब बंदे हैं वो इतना लंबा इलाज नहीं कर सकते हैं।
ਠੀਕ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਫਲਸਫਾ ਸੀ, ਇੱਕ ਸੰਦੇਸ਼ ਦਿੱਤਾ ਸੀ ਉਹਨਾਂ ਨੇ, ਮਾਨਵਤਾ ਦਾ ਹਾਂ ਭਲਾਈ ਦੀ ਗੱਲ ਕੀਤੀ, ਏਕੇ ਦਾ ਸਬੂਤ ਦਿੱਤਾ। ਕੀ ਲੱਗਦਾ ਤੁਹਾਡਾ ਯਾਤਰਾ ਜਿਹੜੀ ਇਹ ਵੀ ਸੰਦੇਸ਼ ਨਾਲ ਦੀ ਨਾਲ ਦਊਗੀ?
देखो, हमने जो गुरु जी की मैसेज थी कि हम सब एक है। देखो, ये मुस्लिम, मैं सिख और ये हिंदू है ना। जब हमारी स्पाइनल इंजरी हुई तो हमारे मसले भी एक जैसे है ना। स्पाइनल इंजरी नहीं देखा ये हिंदू है या सिख है या मुसलमान हो, तो हमारे मसले एक है, हमारे समाधान भी एक जैसे है। तो वही गुरु की एक संदेश लेके हम जा रहे हैं समाज में कि ये जो ऐसे लोग हैं इनसे समझो ये बीमारी क्या है, और इस जो इनका एक हॉस्पिटल है वो वहाँ पे इनकी और एक स्टोरी बन रही है, तो उसकी कंट्रीब्यूशन के लिए हम जा रहे हैं। और।
ਠੀਕ ਹੈ, ਬਹੁਤ ਬਹੁਤ ਧੰਨਵਾਦ। ਹਾਂ, ਸੋ ਸਾਡੇ ਨਾਲ ਇਹ ਚਾਰ ਵੀਰ ਨੇ ਜਿਹੜੇ ਰੀੜ੍ਹ ਦੀ ਹੱਡੀ ਦੀ ਜੋ ਸੱਟ ਹੈ ਉਸ ਦੇ ਨਾਲ ਜੂਝ ਰਹੇ ਨੇ ਤੇ ਪਿਛਲੇ ਕਈ ਸਾਲਾਂ ਤੋਂ ਵੀਲ ਚੇਅਰ ਦੇ ਉੱਤੇ ਹੀ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ। ਸੋ ਇਹਨਾਂ ਚਾਰ ਵੀਰਾਂ ਵੱਲੋਂ ਅੱਜ ਇੱਕ ਯਾਤਰਾ ਜਿਹੜੀ ਕੱਢੀ ਜਾ ਰਹੀ ਆ, ਦੋ ਸੌ ਇੱਕੀ ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਇਹ ਵੀਲ ਚੇਅਰ ਦੇ ਉੱਤੇ ਤੈਅ ਕਰਨਗੇ ਤੇ ਪੰਜ ਦਿਨਾਂ ਦੀ ਇਹ ਯਾਤਰਾ ਜੋ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਜਾ ਕੇ ਸਮਾਪਤ ਹੋਵੇਗੀ। ਸੋ ਇਹਨਾਂ ਚਾਰ ਵੀਰਾਂ ਨੇ ਆਪਣਾ ਦਰਦ ਦਾ ਜਿਹੜਾ ਬਿਆਨ ਕੀਤਾ ਤੇ ਪੰਜਾਬ ਦੇ ਹਾਂ ਤਮਾਮ ਲੋਕ ਨੇ ਜਿਹੜੇ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਰੀੜ੍ਹ ਦੀ ਹੱਡੀ ਦੇ ਨਾਲ ਸੰਬੰਧਿਤ ਮਰੀਜ਼ ਨੇ ਜਾਂ ਹਾਂ ਹੈਂਡੀਕੈਪ ਨੇ ਜਾਂ ਅਪੰਗ ਨੇ, ਉਹਨਾਂ ਦੀ ਮਦਦ ਕੀਤੀ ਜਾਵੇ ਤੇ ਇੱਕ ਛੱਤ ਹੈ ਜਿਹੜੀ ਉਹਨਾਂ ਨੂੰ ਮੁਹੱਈਆ ਕਰਾਈ ਜਾਵੇ, ਜਿੱਥੇ ਉਹ ਬੈਠ ਕੇ ਆਪਣੀ ਜ਼ਿੰਦਗੀ ਜਿਹੜੀ ਆ ਆਰਾਮ ਨਾਲ ਬਤੀਤ ਕਰ ਸਕਣ।
ਅਰਦਾਸ ਕਰਕੇ ਰਨ ਸ਼ੁਰੂ ਕਰੀਏ।
ਸੋ ਇਹ ਇੱਕ ਵੱਡਾ ਸੰਦੇਸ਼ ਆ ਜਿਹੜਾ ਪੰਜ ਦਿਨਾਂ ਦੇ ਵਿੱਚ ਯਾਤਰਾ ਪੂਰਾ ਕਰਕੇ ਦਿੱਤਾ ਜਾ ਰਿਹਾ ਹੈ।
ਆਜੋ ਸਰ, ਆਪਾਂ ਸਾਰੇ ਅਰਦਾਸ ਕਰੀਏ।
ਸੋ ਹੁਣ ਪੰਜਾਬ ਦੇ ਲੋਕਾਂ ਦੀ ਵੀ ਵਾਰੀ ਹੈ ਤੇ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਇਹੋ ਜਿਹੇ ਜਿਹੜੇ ਵੀਰ ਨੇ ਦਰਦ ਬਿਆਨ ਕੀਤਾ, ਇਹਨਾਂ ਨੇ ਆਪਣਾ ਜ਼ਿੰਦਗੀ ਦੀ ਲੜਾਈ ਵੀਲ ਚੇਅਰ ਦੇ ਉੱਤੇ ਲੜ ਰਹੇ ਨੇ ਤੇ ਇਹਨਾਂ ਵੀਰਾਂ ਦੀ ਸਾਰ ਲੈਣੀ ਚਾਹੀਦੀ ਹੈ ਤੇ ਇਹਨਾਂ ਦੀ ਮਦਦ ਦੇ ਲਈ ਪੰਜਾਬ ਦੇ ਉਹਨਾਂ ਤਮਾਮ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਜੋ ਕਿ ਪੰਜਾਬ ਦੇ ਵਿੱਚ ਆ ਪੰਜਾਬੀਅਤ ਦੀ ਗੱਲ ਕਰਦੇ ਨੇ, ਪੰਜਾਬੀ ਮਾਂ ਬੋਲੀ ਦੀ ਗੱਲ ਕਰਦੇ ਨੇ ਤੇ ਇਹਨਾਂ ਵੀਰਾਂ ਦੀ ਦੁੱਖ ਤਕਲੀਫ ਸਮਝਣੀ ਚਾਹੀਦੀ ਹੈ।
ਦਰਬਾਰ ਸਾਹਿਬ ਦੇ ਗੇਟ ਅੱਗੇ ਆ ਜਾਓ ਜੀ ਸਾਰੇ। ਸਾਰਿਆਂ ਨੂੰ ਰਿਕੁਐਸਟ ਹੈ, ਪਲੀਜ਼ ਹੁਣ ਦਰਬਾਰ ਸਾਹਿਬ ਦੇ ਗੇਟ ਅੱਗੇ ਆ ਜਾਓ। ਆਲਰੇਡੀ ਆਪਾਂ ਬਹੁਤ ਲੇਟ ਹੋ ਚੁੱਕੇ ਹਾਂ। ਆਹ ਰਨ ਸ਼ੁਰੂ ਕਰਨੀ ਇਹਨਾਂ ਨੇ ਸਾਡਾ ਪੰਤਾਲੀ ਅਸੀਂ ਰੋਪੜ ਪਹੁੰਚਣਾ ਹੈ। ਜੇ ਜੇ ਅਸੀਂ ਹੁਣੇ ਨਾ ਚੱਲੇ ਤਾਂ ਆਪਾਂ ਰਾਤ ਹੋ ਜਾਣੀ ਹੈ ਪਹੁੰਚਣ ਲਈ। ਤੇ ਪਲੀਜ਼ ਆ ਜਾਓ, ਇਸ ਸਾਈਡ ਆ ਜਾਓ, ਆਪਾਂ ਦਰਬਾਰ ਸਾਹਿਬ ਦੇ ਗੇਟ ਅੱਗੇ ਆ ਜਾਓ। ਸਾਰਿਆਂ ਨੂੰ ਰਿਕੁਐਸਟ ਕਰਦਾ ਹੈ। ਬਾਕੀ ਸਾਰੀ ਚੀਜ਼ਾਂ ਹੁਣ ਆਪਾਂ ਆਲਰੇਡੀ ਲੇਟ ਹੋ ਚੁੱਕੇ ਹਾਂ ਜੀ, ਆ ਜਾਓ
ਸੋ ਇਸ ਯਾਤਰਾ ਦੇ ਵਿੱਚ ਵੀ ਇਹ ਲੋਕ ਨੇ ਜਿਹੜੇ ਇੱਕ ਕਰੋੜ ਰੁਪਏ ਦੀ ਜੋ ਰਾਸ਼ੀ ਆ ਉਸ ਨੂੰ ਇਕੱਠਾ ਕਰਨ ਦੇ ਲਈ ਨਿਕਲੇ ਨੇ ਤੇ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਵੀ ਇਹਨਾਂ ਵੱਲੋਂ ਸੰਦੇਸ਼ ਦਿੱਤਾ ਜਾਊਗਾ।
ਜੀ। ਮਨੀਸ਼ ਵੀਰੇ, ਮੈਂ ਰਿਕੁਐਸਟ ਕਰ ਰਿਹਾ, ਪਲੀਜ਼ ਆ ਜਾਓ।
ਨਾਲ ਹੀ ਜੋ ਰੀੜ੍ਹ ਦੀ ਹੱਡੀ ਦੇ ਨਾਲ ਸੰਬੰਧਿਤ ਹੋਰ ਲੋਕ ਨੇ ਉਹਨਾਂ ਨੂੰ ਇੱਕ ਮੰਚ ਮੁਹੱਈਆ ਕਰਾਉਣ ਦੇ ਲਈ ਸੰਦੇਸ਼ ਆ ਜਿਹੜਾ ਇਹ ਯਾਤਰਾ ਦੇ ਰਾਹੀਂ ਦੇਣਗੇ।
ਮਨੀਸ਼ ਵੀਰੇ, ਪਲੀਜ਼ ਆ ਜਾਓ। ਆ ਐਸਡੀਐਮ ਮੈਮ, ਐਸਡੀਐਮ ਮੈਮ।
ਸੋਹਾਣਾ ਸਾਹਿਬ ਮੋਹਾਲੀ ਦੇ ਬਾਹਰ ਦੀਆਂ ਨੇ, ਜਿੱਥੇ ਮਨੁੱਖਤਾ ਦੀ ਸੇਵਾ ਰੱਬ ਦੀ ਸੇਵਾ ਸੁਸਾਇਟੀ ਵੱਲੋਂ ਪਹਿਲ ਕਦਮੀ ਕੀਤੀ ਗਈ ਆ। ਇੱਕ ਯਾਤਰਾ ਦੀ ਸ਼ੁਰੂਆਤ ਆ ਜਿਹੜੀ ਹੋਣ ਜਾ ਰਹੀ ਹੈ। ਇਹ ਯਾਤਰਾ ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇਗੀ। ਪੰਜ ਦਿਨਾਂ ਦੀ ਇਹ ਯਾਤਰਾ ਹੈ, ਦੋ ਸੌ ਇੱਕੀ ਕਿਲੋਮੀਟਰ ਦਾ ਸਫ਼ਰ ਤੈਅ ਕਰੇਗੀ। ਮਕਸਦ ਤੇ ਸੰਦੇਸ਼ ਇਹ ਹੈ ਕਿ ਰੀੜ੍ਹ ਦੀ ਹੱਡੀ ਦੇ ਨਾਲ ਸੰਬੰਧਿਤ ਜੋ ਵੀ ਮਰੀਜ਼ ਨੇ ਉਹਨਾਂ ਦੀ ਜੋ ਦੇਖਭਾਲ ਕਿਵੇਂ ਹੋ ਸਕਦੀ ਹੈ, ਉਸ ਦੇ ਲਈ ਲੋਕਾਂ ਤੋਂ ਹਾਂ ਸਹਿਯੋਗ ਦੀ ਮੰਗ ਹਾਂ ਕੀਤੀ ਜਾ ਰਹੀ ਹੈ। ਸੋ ਯਾਤਰਾ ਦੇ ਵਿੱਚ ਵੀ ਇਹ ਸੰਦੇਸ਼ ਹੈ ਜਿਹੜਾ ਦਿੱਤਾ ਜਾ ਰਿਹਾ ਹੈ ਤਾਂ ਜੋ ਵੱਧ ਤੋਂ ਵੱਧ ਲੋਕ ਨੇ ਜਿਹੜੇ ਪੰਜਾਬ ਦੇ ਲੋਕ ਨੇ ਜਿਹੜੇ ਉਹ ਇਸ ਸੁਸਾਇਟੀ ਦੀ ਮਦਦ ਕਰ ਸਕਣ ਤੇ ਵ੍ਹੀਲ ਚੇਅਰ ਦੇ ਉੱਤੇ ਜੋ ਵੀ ਵੀਰ ਨੇ ਆਪਣਾ ਦਰਦ ਹੰਢਾ ਰਹੇ ਨੇ, ਦਰਦ ਭਰੀ ਜ਼ਿੰਦਗੀ ਆਪਾਂ ਕਹਿ ਸਕਦੇ ਹਾਂ ਬਤੀਤ ਵ੍ਹੀਲ ਚੇਅਰ ਤੇ ਕੀਤੀ ਹੈ ਇਹਨਾਂ ਨੇ ਤੇ ਇਹ ਰਵਾਨਾ ਹੋ ਚੁੱਕੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬਹੁਤ ਹੀ ਜੋਸ਼ ਤੇ ਉਤਸ਼ਾਹ ਦੇ ਨਾਲ ਇਹ ਯਾਤਰਾ ਜਿਹੜੀ ਰਵਾਨਾ ਹੋਈ ਆ। ਪੰਜ ਦਿਨਾਂ ਦੇ ਵਿੱਚ ਇਹ ਯਾਤਰਾ ਪੂਰੀ ਹੋਵੇਗੀ ਤੇ ਇੱਕੀ ਦੋ ਸੌ ਇੱਕੀ ਕਿਲੋਮੀਟਰ ਦਾ ਸਫ਼ਰ ਇਹ ਯਾਤਰਾ ਜਿਹੜੀ ਤੈਅ ਕਰੇਗੀ। ਸੋ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਮੋਹਾਲੀ ਤੋਂ ਇਹ ਯਾਤਰਾ ਦੀ ਸ਼ੁਰੂਆਤ ਜਿਹੜੀ ਹੋ ਚੁੱਕੀ ਆ। ਸੋ ਮਨੁੱਖਤਾ ਦੀ ਸੇਵਾ ਰੱਬ ਦੀ ਸੇਵਾ ਸੁਸਾਇਟੀ ਵੱਲੋਂ ਪਹਿਲ ਕਦਮੀ ਕੀਤੀ ਗਈ ਆ, ਉਹਨਾਂ ਵੱਲੋਂ ਇਹ ਯਾਤਰਾ ਜਿਹੜੀ ਰਵਾਨਾ ਕਰ ਦਿੱਤੀ ਗਈ ਹੈ। ਦੋ ਸੌ ਇੱਕੀ ਕਿਲੋਮੀਟਰ ਦੀ ਯਾਤਰਾ ਜੋ ਕਿ ਚਾਰ ਵੀਰ ਨੇ ਜਿਹੜੇ ਰੀੜ੍ਹ ਦੀ ਹੱਡੀ ਦੇ ਨਾਲ ਸੰਬੰਧਿਤ ਜੋ ਵੀ ਹਾਂ ਉਹਨਾਂ ਨੂੰ ਬਿਮਾਰੀ ਆ ਉਸ ਦੇ ਨਾਲ ਲੜਦੇ ਆ ਰਹੇ ਨੇ ਤੇ ਉਹਨਾਂ ਵੱਲੋਂ ਹੁਣ ਹਾਂ ਦੋ ਸੌ ਇੱਕੀ ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਤੈਅ ਕੀਤਾ ਜਾਊਗਾ। ਪੰਜ ਦਿਨਾਂ ਦੇ ਵਿੱਚ ਇਹ ਸਫ਼ਰ ਤੈਅ ਹੋਊਗਾ ਤੇ ਅਪੀਲ ਹੈ ਜਿਹੜੀ ਪੰਜਾਬ ਦੇ ਲੋਕਾਂ ਨੂੰ ਇਸ ਯਾਤਰਾ ਰਾਹੀਂ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ, ਤਾਂ ਜੋ ਉਹਨਾਂ ਵਰਗੇ ਜਿਹੜੇ ਦੂਜੇ ਹੋਰ ਮਰੀਜ਼ ਨੇ, ਹੋਰ ਲੋਕ ਨੇ ਜਿਹੜੇ ਵ੍ਹੀਲ ਚੇਅਰ ਦੇ ਉੱਤੇ ਜ਼ਿੰਦਗੀ ਬਤੀਤ ਕਰ ਰਹੇ ਨੇ, ਉਹਨਾਂ ਦਾ ਜੀਵਨ ਜਿਹੜਾ ਸੁਖਾਲਾ ਬਣਾਇਆ ਜਾ ਸਕੇ। ਸੋ ਮਨੁੱਖਤਾ ਦੀ ਸੇਵਾ, ਰੱਬ ਦੀ ਸੇਵਾ ਚੈਰੀਟੇਬਲ ਸੁਸਾਇਟੀ ਹੈ ਜਿਹੜੀ, ਉਸਦੇ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਕਿਉਂਕਿ ਅੱਜ ਇਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ। ਇੱਕ ਯਾਤਰਾ ਜਿਹੜੀ ਦੋ ਸੌ ਇੱਕੀ ਕਿਲੋਮੀਟਰ ਦੀ ਸ਼ੁਰੂ ਕੀਤੀ ਗਈ ਹੈ ਵ੍ਹੀਲ ਚੇਅਰ ਤੇ, ਉਹ ਵੀਰ ਨੇ ਜਿਨ੍ਹਾਂ ਨੂੰ ਰਵਾਨਾ ਕੀਤਾ ਗਿਆ। ਗੱਲਬਾਤ ਕਰਦੇ ਹਾਂ ਕੀ ਮਕਸਦ ਆ। ਵੀਰ ਜੀ, ਕੀ ਮਕਸਦ ਸੀ ਇਹ ਯਾਤਰਾ ਜਿਹੜੀ ਅੱਜ ਆਰੰਭ ਕੀਤੀ ਗਈ ਹੈ?
ਵਾਹਿਗੁਰੂ, ਇਹਨਾਂ ਨੇ ਅੱਸੀ ਪਚਾਸੀ ਪਰਸੈਂਟ ਡੈੱਡ ਸਰੀਰ ਜ਼ਿੰਦਾ ਲਾਸ਼ਾਂ ਨਾਲ ਘਸੀੜ ਕੇ ਜਾਣਾ ਹੈ। ਜੇ ਸੰਦੇਸ਼ ਦੀ ਗੱਲ ਕਰੀਏ, ਜਿਹੜੇ ਅੱਗ ਲਾ ਰਹੇ ਉਹ ਅੱਗ ਲਾਣ, ਅਸੀਂ ਤਾਂ ਬੁਝਾਉਣ ਵਾਲਿਆਂ ਚੋਂ ਹੈ। ਅਸੀਂ ਤਾਂ ਪਿਆਰ ਦਾ, ਗੁਰੂ ਨਾਨਕ ਪਾਤਸ਼ਾਹ ਦਾ, ਵਨਨੈਸ ਦਾ, ਸਰਬ ਸਾਂਝੀ ਵਾਰਤਾ ਦਾ ਸੰਦੇਸ਼ ਦੇ ਰਹੇ ਹਾਂ। ਸਾਡੇ ਸੈਂਟਰ ਚੱਲਦੇ ਆ ਖਰੜ ਦੇ ਲਾਗੇ, ਭਰੇ ਪਏ ਨੇ ਸੈਂਟਰ, ਉੱਪਰਲੀ ਮੰਜ਼ਿਲਾਂ ਉਸਾਰੀ ਕਰ ਰਹੇ ਆ। ਸੰਗਤ ਨੂੰ ਬੇਨਤੀ ਕਰਨ ਲੱਗੇ ਸਾਡੇ ਨਾਲ ਜੁੜੋ, ਸਾਨੂੰ ਮਾਇਆ ਰੂਪ ਦੇ ਵਿੱਚ ਸਹਿਯੋਗ ਕਰੋ। ਇਸ ਮਕਸਦ ਨਾਲ ਚੱਲੇ ਆ, ਸੰਦੇਸ਼ ਲੈ ਕੇ ਚੱਲੇ ਆ ਵਨਨੈਸ ਦਾ, ਮੋਹਾਲੀ ਤੋਂ ਲੈ ਕੇ ਦਰਬਾਰ ਸਾਹਿਬ ਤੱਕ ਨਾ, ਇਹ ਪੰਜ ਜ਼ਿਲ੍ਹਿਆਂ 'ਚ ਹੋ ਕੇ ਯਾਤਰਾ ਜਾਣੀ ਹੈ ਇਹ। ਤੇ ਮੈਨੂੰ ਪੂਰੀ ਉਮੀਦ ਹੈ ਰਸਤੇ ਦੇ ਵਿੱਚ ਸੰਗਤ ਦਾ ਬਹੁਤ ਜ਼ਿਆਦਾ ਪਿਆਰ ਔਰ ਆਸ਼ੀਰਵਾਦ ਮਿਲਣ ਵਾਲਾ ਹੈ।
ਹਾਂ, ਵ੍ਹੀਲ ਚੇਅਰ ਦੇ ਉੱਤੇ ਜ਼ਿੰਦਗੀ ਬਤੀਤ ਕਰਤੀ ਇਹਨਾਂ ਨੇ ਹਨਾ, ਤੇ ਕਾਫੀ ਦਰਦ ਦਿਲ ਦੇ ਵਿੱਚ ਲੈ ਕੇ ਚੱਲੇ ਆ। ਪੰਜਾਬ ਦੇ ਲੋਕ ਕੀ ਲੱਗਦਾ ਅੱਗੇ ਆਉਣਗੇ, ਮਦਦ ਕਰਨਗੇ ਇਹੋ ਜਿਹੇ ਲੋਕਾਂ ਦੀ ਹੋਰ?
ਇਹ ਤਾਂ ਗੁਰੂਆਂ ਪੀਰਾਂ ਦਾਨੀ ਲੋਕਾਂ ਦੀ ਸੰਗਤ ਦੀ ਧਰਤੀ ਹੈ, ਇੱਥੇ ਤਾਂ ਹੁਣ ਲੋਕਾਂ ਨੇ ਅੱਗੇ ਆਉਣਾ ਹੀ ਆਉਣਾ। ਇਹ ਤਾਂ ਸਾਨੂੰ ਪੂਰੀ ਪੂਰੀ ਉਮੀਦ ਹੈ ਜੀ। ਸਾਨੂੰ ਰਸਤੇ ਵਿੱਚ ਬਹੁਤ ਜ਼ਿਆਦਾ ਪਿਆਰ ਔਰ ਬਹੁਤ ਜ਼ਿਆਦਾ ਆਸ਼ੀਰਵਾਦ ਮਿਲਣ ਵਾਲਾ ਹੈ ਤੇ ਦਰਬਾਰ ਸਾਹਿਬ ਤੱਕ ਇਹ ਸਫ਼ਰ ਬਹੁਤ ਜ਼ਿਆਦਾ ਜੋਸ਼ ਨਾਲ ਜਾਏਗਾ।
ਸੁਸਾਇਟੀ ਕਿੱਦਾਂ ਮਦਦ ਕਰਦੀ ਹੈ ਇਹੋ ਜਿਹੇ ਲੋਕਾਂ ਦੀ, ਹੋਰ ਜਿਹੜੇ ਲੋਕ ਨੇ ਕਿੱਦਾਂ ਸੰਪਰਕ ਚ ਆਉਂਦੇ ਨੇ?
ਇਹ ਸੇਵਾ ਨਾ ਸੱਚੀ ਕਹਾਂ ਸ਼ਬਦ ਨਾਲ ਜੋੜਨਾ ਸਹੀ ਤਾਂ ਨਹੀਂ, ਬੜੀ ਗੰਦਗੀ ਦੇ ਵਿੱਚ ਚੱਲਦੀ ਹੈ, ਚੌਵੀ ਚੌਵੀ ਘੰਟੇ ਮਲ ਮੂਤਰ ਮਵਾਦ ਦੇ ਵਿੱਚ ਚੱਲਦੀ ਹੈ, ਤਾਂ ਕਰਕੇ ਸੇਵਾ ਦੇ ਵਿੱਚ ਕੋਈ ਹੱਥ ਪਾਉਣਾ ਨਹੀਂ ਚਾਹੁੰਦਾ। ਇਹ ਉਹ ਪੇਸ਼ੈਂਟ ਹੁੰਦੇ ਜਿਨ੍ਹਾਂ ਨੂੰ ਆਪਣਿਆਂ ਨੇ ਛੱਡਤਾ ਹੁੰਦਾ, ਜਿਨ੍ਹਾਂ ਨੂੰ ਸਮਾਜ ਨੇ ਛੱਡਤਾ ਹੁੰਦਾ, ਇਹਨਾਂ ਦੇ ਨਾਲ ਕੋਈ ਨਹੀਂ ਹੁੰਦਾ। ਵਿਕਲਾਂਗ ਬੰਦੇ ਨਾਲ ਦੋਸਤੀ ਕਰਦਾ ਹੀ ਨਹੀਂ ਕੋਈ। ਮੈਂ ਤਗੜਾ ਹੋਊਂਗਾ ਨਾ, ਮੈंने ਸੋਨਾ ਪਾਇਆ ਹੋਏਗਾ, ਮੇਰੇ ਦਸ ਨਹੀਂ ਮੇਰੇ ਸੌ ਦੋਸਤ ਬਣ ਜਾਣਗੇ, ਲੇਕਿਨ ਵਿਕ ਵਿਕਲਾਂਗ ਲੋਕਾਂ ਦੇ ਸਾਥ ਦੋਸਤ ਨਹੀਂ ਬਣਦੇ, ਇਹ ਇਕੱਲੇਪਣ 'ਚ ਰਹਿ ਜਾਂਦੇ ਆ।
ਕੀ ਵਿਕਲਾਂਗ ਬੰਦਿਆਂ ਦੀ ਜਿਹੜੀ ਦੋਸਤ ਬਣਨੇ ਚਾਹੀਦੇ ਨੇ, ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਵੀ ਅਸੀਂ ਇਹਨਾਂ ਦੇ ਦੋਸਤ ਬਣੀਏ?
ਹਾਂਜੀ ਬਿਲਕੁਲ ਜੀ, ਬਿਲਕੁਲ ਜੀ, ਇਨਸਾਨੀ ਜਾਮਾ ਮਿਲਿਆ ਹੈ ਸਾਨੂੰ, ਜਿਹੜੇ ਘੱਟ ਪ੍ਰਿਵਿਲੇਜ ਨੇ ਉਹਨਾਂ ਨੂੰ ਮੋਢਾ ਲਾਉਣਾ ਸਾਡਾ ਫਰਜ਼ ਬਣਦਾ ਇਨਸਾਨ ਰੂਪ ਹੋਣ ਦੇ ਵਿੱਚ ਜੀ, ਸਾਡਾ ਫਰਜ਼ ਬਣਦਾ ਜੀ।
ਬਹੁਤ ਬਹੁਤ ਧੰਨਵਾਦ ਸੋ ਸਾਡੇ ਨਾਲ ਸੁਸਾਇਟੀ ਦੇ ਪ੍ਰਧਾਨ ਮੌਜੂਦ ਸਨ, ਜਿਨ੍ਹਾਂ ਦਾ ਕਹਿਣਾ ਕਿ ਜਿਹੜੇ ਵਿਕਲਾਂਗ ਨੇ ਵ੍ਹੀਲ ਚੇਅਰ ਦੇ ਉੱਤੇ ਹਾਂ ਵੀਰ ਮੌਜੂਦ ਨੇ, ਜ਼ਿੰਦਗੀ ਆਪਣੀ ਹਾਂ ਕੱਢ ਰਹੇ ਨੇ ਔਖੇ ਸੌਖੇ, ਉਹਨਾਂ ਦੇ ਦੋਸਤ ਬਣੋ ਤੇ ਉਹਨਾਂ ਦੀ ਮਦਦ ਕਰੋ ਤਾਂ ਜੋ ਸਮਾਜ ਦਾ, ਮਨੁੱਖਤਾ ਦਾ, ਦਾ ਭਲਾ ਹੋ ਸਕੇ।
ਬਹੁਤ ਸ਼ੁਕਰ ਜੀ।
ਕੈਮਰਾ ਪਰਸਨ ਅਮਨ ਦੇ ਨਾਲ ਤਜਿੰਦਰ ਚੰਦੀ ਦਾ unmute ਮੋਹਾਲੀ।